ਓਏ, ਸਾਡੇ 'ਚ ਗੁੱਸਾ ਕਿੰਨਾ ਸਾਡੇ 'ਚ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਇਹ ਸਿੱਖੀ ਰੋਡ ਤੇ ਪੰਜਾਬ ਦੀ।
ਕਰ ਉਹ ਲਾ ਯਾਰ ਮਾਈਕ ਲਾ, ਮੈਂ ਕਰ ਰਿਹਾ ਰਿਕਾਰਡ।
ਸਾਡੀ ਉੱਥੇ 65 ਮਿੰਟ ਉੱਥੇ ਨਹੀਂ ਆਏ, ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ, ਉੱਥੇ ਸੁੱਤੇ ਹੋਏ ਸੀ।
ਬਾਈ, ਪਰੇ ਹਟੋ ਜਾ ਇੱਕ ਮਿੰਟ।
ਉੱਥੇ ਉਹਨਾਂ ਦਾ ਨਸ਼ਾ ਵੇਚਦੇ ਪਏ ਹੋ ਤੁਸੀਂ।
ਕੀ ਗੱਲ?
ਕੀ ਹੋਇਆ ਕੀ ਆ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ
ਕੋਈ ਦਫ਼ਤਰ ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ?
ਤੇ ਯਾਰੋ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ।
ਸਾਡਾ ਲੋਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ। ਸਾਲੇ ਲੱਖਾਂ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ। ਭੈਣ ਦਾਂਗੇ।
ਚੁੱਪ ਚੁੱਪ।
ਸਾਰਿਆਂ ਨੂੰ ਕਹਦੇ, ਕਾਂਗਰਸ ਵਾਲਿਆਂ ਨੂੰ ਕਹੇ ਇੱਥੇ ਆਓ।
ਚਲਿਏ।
ਆਓ ਸਾਰੇ ਮੀਡੀਆ, ਸਾਰੇ ਮੀਡੀਆ ਨੂੰ ਬੁਲਾਓ ਇੱਥੇ।
ਨੂੰ ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ।
ਜਿਹੜਾ ਆਪਣੇ ਆਪ
ਤੇ ਜਿੰਨੇ
ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ, ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ ਆ। ਸ਼ਰੇਆਮ ਭਾਈ ਆਮ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। ਆਸ਼ੂ ਭਾਈ ਨੂੰ ਫੋਨ ਕਰੋ। ਹੈਂ? ਆਸ਼ੂ ਭਾਈ ਯਾਰ, ਕਰ ਲਿਓ ਗੱਲ। ਆਸ਼ੂ ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ, ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੀਨੂ ਮਲਹੋਤਰੇ ਨੂੰ ਕਰ ਫੋਨ, ਮੀਨੂ ਭਾਈ ਨੂੰ ਫੋਨ ਕਰੀ।
ਸ਼ਰੇਆਮ ਧੱਕਾ ਯਾਰ, ਭੈਣ ਦਾ ਯਾਰ।